ਸਬਜ਼ੀ ਦੀ ਕੀ- ਕੀਮਤਾਂ ਇਸ ਵੇਲੇ ਅਸਮਾਨ ਛੂ ਰਹੀਆਂ। ਮੈਂ ਸੈਕਟਰ ਛੱਬੀ ਦੀ ਮਾਰਕੀਟ 'ਚ ਇਸ ਵੇਲੇ ਮੌਜੂਦ ਹਾਂ, ਜਿੱਥੇ ਜ਼ਿਆਦਾਤਰ ਸਬਜ਼ੀ, ਕਿਉਂਕਿ ਇੱਥੇ ਤੋਂ ਕੁਝ ਪੰਜਾਬ ਦੇ ਏਰੀਆ, ਕੁਝ ਨਾਲ ਲੱਗਦੇ ਹਰਿਆਣਾ ਪੰਚਕੂਲਾ 'ਚ, ਕੁਝ Chandigarh 'ਚ ਪੂਰੇ 'ਚ ਅ, ਇੱਥੋਂ ਸਰਕੂਲੇਟ ਹੁੰਦੀ ਹੈ। ਔਰ ਖਾਸ ਕਰਕੇ ਪਿਆਜ਼ ਅਤੇ ਟਮਾਟਰ ਜਿਹੜੇ ਨੇ ਉਹ ਜ਼ਰੂਰਤ ਹੁੰਦੀ ਹੈ, ਲੇਕਿਨ ਟਮਾਟਰ ਦੇ ਰੇਟ ਜਿਹੜੇ ਨੇ ਉਹ ਸੌ ਤੋਂ ਵੀ ਪਾਰ ਹੈ। ਆਲੂ ਪਿਆਜ਼ ਹਾਲਾਂਕਿ ਪਹਿਲਾਂ ਨਾਲੋਂ ਜ਼ਰੂਰ ਇੱਕ ਚਾਲੀ ਪੰਜਾਹ ਤੇ ਬਰਕਰਾਰ ਨੇ, ਪਰ ਚਾਹੇ ਸ਼ਿਮਲਾ ਮਿਰਚ ਹੋਵੇ, ਬੀਨਸ ਹੋਵੇ, ਹਰੀ ਸਬਜ਼ੀਆਂ ਖਾਸ ਕਰਕੇ ਜਿਨ੍ਹਾਂ ਦੀ ਅੱਜ ਕੱਲ ਦੀ ਇੱਕ ਡੇ ਰੂਟੀਨ ਦੇ ਅੰਦਰ ਜ਼ਰੂਰਤ ਰਹਿੰਦੀ ਹੈ, ਤਾਂ ਉਹਨਾਂ ਦੀ ਕੀਮਤਾਂ ਜ਼ਰੂਰ ਵਧੀਆਂ ਹੈ। ਔਰ ਇੱਥੇ ਮਾਰਕੀਟ ਦੇ ਅੰਦਰ ਕਿਉਂਕਿ ਰੇਟ ਜਿਹੜਾ ਹੈ ਸਬਜ਼ੀ ਦਾ, ਸ਼ਿਮਲਾ ਮਿਰਚ ਇੱਕ ਸੌ ਵੀਹ ਰੁਪਏ, ਇੱਕ ਸੌ ਦਸ ਰੁਪਏ ਕਿਲੋ ਹੋਈ ਵੀ ਹੈ, ਯਾਨੀ ਕਿ ਸੌ ਤੋਂ ਪਾਰ। ਔਰ ਦੂਜੇ ਪਾਸੇ ਘੀਆ ਤੱਕ ਜਿਹੜਾ ਹੈ ਸੱਠ ਤੋਂ ਸੱਤਰ ਰੁਪਏ, ਬੀਨਸ, ਜਿਹੜੀ ਜ਼ਿਆਦਾਤਰ ਸਬਜ਼ੀ ਜਿਹੜੀ ਪਹਾੜਾਂ ਤੋਂ ਆਉਂਦੀ ਹੈ, ਉਹਦਾ ਦੇ ਰੇਟ ਵਧੇ ਹੋਏ ਨੇ। ਕਿੰਨਾ ਕੁ ਰੇਟ ਵਧਿਆ ਹੋਇਆ ਹੈ ਸਬਜ਼ੀ ਦਾ?
दस रुपए, बीस रुपए जी।
ਟਮਾਟਰ ਦਾ ਰੇਟ ਕੀ ਹੈ ਤੇ ਬਾਕੀ ਚੀਜ਼ਾਂ ਦੇ ਰੇਟ ਕਿੰਨੇ ਕੁ ਵਧੇ ਹੋਏ ਨੇ ਇੱਥੇ ਮੰਡੀ 'ਚ?
टमाटर का तो नहीं पता जी, बाकी और आइटम को पूछ सकते हो आप।
ਬੀਨਸ ਦਾ ਰੇਟ ਹੈ
बीन अस्सी है जी।
ਪਹਿਲਾਂ ਦੇ ਮੁਕਾਬਲੇ ਵਧੇ ਨੇ ਰੇਟ?
बीस रुपए जी, पहले साठ था, अब अस्सी है। गर्मी है ना, सड़ जा रहा है सब।
ਗਰਮੀ ਕਰਕੇ ਕਹਿ ਰਹੇ ਨੇ ਕਿ ਰੇਟ ਵਧੇ ਨੇ। ਔਰ ਖਾਸ ਕਰਕੇ ਜਿਵੇਂ ਹੋਰਾਂ ਨਾਲ ਵੀ ਗੱਲ ਕੀਤੀ ਤਾਂ ਇੱਥੇ ਜਿਹੜੀ ਸਬਜ਼ੀ ਆਉਂਦੀ ਹੈ ਉਹ ਦੂਜੇ ਸੂਬਿਆਂ ਤੋਂ ਆਉਂਦੀ ਹੈ, ਤਾਂ ਇਸ ਕਰਕੇ ਮੌਸਮ ਖਰਾਬ ਔਰ ਦੂਸਰਾ ਗਰਮੀ, ਹਿਊਮਿਡਿਟੀ, ਕਿਉਂਕਿ ਅੱਜ ਕੱਲ੍ਹ ਮੌਸਮ 'ਚ ਜ਼ਿਆਦਾ ਹੈ, ਤਾਂ ਖਰਾਬ ਹੋਣ ਦਾ ਖਤਰਾ, ਔਰ ਦੂਜੇ ਪਾਸੇ ਜਿਹੜੀ ਟਰਾਂਸਪੋਰਟੇਸ਼ਨ ਹੈ ਉਹ ਕਿਤੇ ਨਾ ਕਿਤੇ ਅ, ਅਸਰ ਪਾਉਂਦੀ ਹੈ। ਅ, ਮਹਿੰਗੀ ਹੋ ਗਈ ਹੈ ਸਬਜ਼ੀ ਜੀ, ਕੀ ਕਹੋਗੇ? ਇਹ ਕਿੰਨਾ ਕੁ ਔਖਾ ਹੈ ਜਾਂ ਲੈ ਹੀ ਰਹੇ ਹੋ ਜੋ ਲੈਣਾ?
ਹੈ ਤਾਂ ਔਖਾ ਹੀ ਹੈ, ਹੁਣ ਲੈਣਾ ਪੈਣਾ, ਕਿਆ ਕਰੀਏ, ਖਾਣੇ ਤਾਂ ਹੈ ਹੀ ਹੈ ਹਰੀ ਸਬਜ਼ੀ।
ਅੱਛਾ,
ਹਾਂ,
ਕੀ ਕੀ ਲਿਆ ਤੁਸੀਂ ਤੇ ਕਿੰਨਾ ਰੇਟ ਹੈ?
ਭਿੰਡੀਆਂ ਲਈਆਂ, ਤੋਰੀ ਲਈ ਆ, ਆਪਣਾ ਬੈਂਗਣ ਲਏ ਆ, ਘੀਆ ਲਈ ਆ, ਕਰੇਲੇ ਲਏ ਆ।
ਇਹ ਵੀ ਤਿੰਨ ਚਾਰ ਸੌ ਰੁਪਏ ਨੂੰ ਪਹੁੰਚ ਗਈ ਹੋਣੀ ਹੈ ਤਿੰਨੇ ਚੀਜ਼ਾਂ।
ਹਾਂ ਹਾਂ, ਹੁਣ ਹਿਸਾਬ ਬਣਾਉਂਗੇ, ਹੈ ਤਾਂ ਜ਼ਰੂਰਤ ਤੋਂ ਵੱਧ ਰੇਟ ਜ਼ਿਆਦਾ ਹੈ। ਹਾਂ,
ਇਹ ਪਰ ਇਹ ਅਹ, ਕਹਿੰਦੇ ਕਿ ਟਰਾਂਸਪੋਰਟੇਸ਼ਨ ਕਰਕੇ, ਮੌਸਮ ਕਰਕੇ ਦਿੱਕਤ ਹੋਈ ਵੀ ਹੈ, ਪਰ ਹੈ ਨਾ, ਇਹ ਘੱਟ ਜਾਏਗਾ ਰੇਟ ਲੱਗਦਾ ਹੈ ਜਾਂ ਘਟਣਾ ਚਾਹੀਦਾ?
ਨਹੀਂ ਮੌਸਮ ਕਰਕੇ, ਮੌਸਮ ਕਰਕੇ ਨਹੀਂ, ਮੁਸ਼ਕਲ ਹੈ ਹਾਲੇ, ਘਟਣਾ ਨਹੀਂ ਹੈ, ਘਟਣਾ ਚਾਹੀਦਾ ਪਰ ਮੁਸ਼ਕਲ ਹਾਲੇ, ਘਟਣੇ ਦਾ ਨਹੀਂ ਹੈਗਾ।
ਘਟਣਾ ਚਾਹੀਦਾ।
ਹਾਂ, ਮੌਸਮ ਕਰਕੇ।
ਫਿਰ ਤੁਸੀਂ ਜਿਵੇਂ ਸਬਜ਼ੀ ਵੀ ਸੋਚ ਕੇ ਲੈਣੀ ਪੈ ਰਹੀ ਹੈ ਕਿ ਜੇ ਮਹਿੰਗੀ ਹੈ ਤਾਂ ਉਸ ਹਿਸਾਬ ਤੇ ਉਨੀ ਮੈਨੇਜ ਕਰਕੇ ਲਈ।
ਹਾਂ, ਸੋਚਣੇ ਤਾਂ ਪੈਂਦਾ ਹੀ ਹੈ, ਖਾਣੀ ਵੀ ਜ਼ਰੂਰੀ ਹੈ, ਫਿਰ ਲੈਣੀ ਵੀ ਜ਼ਰੂਰੀ ਹੈ।
ਕੀ ਨਾਂ ਹੈ ਜੀ ਤੁਹਾਡਾ?
ਬਖਸ਼ੀਸ਼ ਸਿੰਘ।
ਬਖਸ਼ੀਸ਼ ਸਿੰਘ ਹੋਣੀ ਜਿਵੇਂ ਦੱਸ ਰਹੇ ਕਿ ਇੱਥੇ ਜਿਹੜੀ ਰੇ- ਇਹਨਾਂ ਨੇ ਤਿੰਨ ਤੋਂ ਚਾਰ ਸਬਜ਼ੀਆਂ ਲਈਆਂ, ਉਹ ਵੀ ਤਿੰਨ ਚਾਰ ਸੌ ਰੁਪਏ ਅ, ਤੋਂ ਪਾਰ ਪਹੁੰਚੀ ਹੈ। ਤਾਂ ਇੱਕ ਆਮ ਕੰਮਕਾਰ ਕਰਨ ਵਾਲੇ ਐਵਰੇਜ ਮੀਡੀਅਮ ਕਲਾਸ ਬੰਦੇ ਦੇ ਲਈ ਔਖਾ ਜ਼ਰੂਰ ਹੈ, ਕਿਉਂਕਿ ਅ, ਇੰਨੀ ਸਬਜ਼ੀ ਦਾ ਰੇਟ ਬੇਅਰ ਕਰਨਾ, ਅ, ਕਿਉਂਕਿ ਕੀਮਤਾਂ ਜਿਹੜੀਆਂ ਨੇ ਉਹ ਅਸਮਾਨ ਛੂ ਰਹੀਆਂ ਔਰ ਇਹ ਆਉਣ ਵਾਲੇ ਦਿਨਾਂ 'ਚ ਘਟੇਗਾ, ਇਹ ਜ਼ਰੂਰ ਵੇਖਣ ਵਾਲੀ ਗੱਲ ਰਹੇਗੀ। ਕੈਮਰਾ ਪਰਸਨ ਚਾਂਦੀ ਰਾਮ ਨਾਲ ਅਮਨ ਭਾਰਦਵਾਜ, Chandigarh, Punjab Tak.